ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਮੇਰੀਆਂ ਭੈਣਾਂ ਬੀਬੀਆਂ ਸਵੇਰੇ ਉੱਠਦਿਆਂ ਸਾਰ, ਖਾਸ ਕਰਕੇ ਜਦੋਂ ਉਹ ਆਪਣਾ ਪਹਿਲਾ ਕਦਮ ਰਸੋਈ ਦੇ ਵਿੱਚ ਰੱਖਦੀਆਂ ਹਨ, ਰਸੋਈ ਦੇ ਵਿੱਚ ਪਹਿਲਾਂ ਚਾਹ ਪਾਣੀ ਨਾਸ਼ਤਾ ਤਿਆਰ ਕਰਦੀਆਂ ਹਨ, ਜੇਕਰ ਉਸ ਵੇਲੇ ਉਹ ਇਸ ਸ਼ਬਦ ਦਾ ਜਾਪ ਕਰ ਲੈਣ ਤਾਂ ਤੁਸੀਂ ਥੋੜ੍ਹੇ ਹੀ ਸਮੇਂ ਦੇ ਵਿੱਚ ਇਸ ਦਾ ਰਿਜ਼ਲਟ ਦੇਖੋਗੇ। ਤਾਂ ਉਹ ਕਿਹੜਾ ਸ਼ਬਦ ਦਾ ਜਾਪ ਹੈ, ਕਿੰਜ ਕਰਨਾ ਹੈ ਤੇ ਉਹਦੇ ਚੰਗੇ ਰਿਜ਼ਲਟ ਸਾਨੂੰ ਕਿਸ ਤਰ੍ਹਾਂ ਮਿਲ ਸਕਦੇ ਹਨ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਨਾਲ ਹੀ ਆਪਾਂ ਘਰ ਦੇ ਬਾਕੀ ਕੰਮ ਕਰਦਿਆਂ ਹੋਇਆਂ ਆਪਾਂ ਕਿਹੜਾ ਪਾਠ ਕਰ ਸਕਦੇ ਹਾਂ ਜਾਂ ਕਿਹੜੇ ਸ਼ਬਦ ਦਾ ਜਾਪ ਕਰ ਸਕਦੇ ਹਾਂ, ਉਹਦੇ ਬਾਰੇ ਗੱਲ ਕਰਾਂਗੇ। ਇਸ ਕਰਕੇ ਸੰਗਤ ਜੀ, ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਜਦੋਂ ਭੈਣਾਂ ਬੀਬੀਆਂ ਸਵੇਰੇ ਉੱਠਦੀਆਂ ਹਨ, ਕੁਝ ਭੈਣਾਂ ਬੀਬੀਆਂ ਦੇ ਉੱਤੇ ਤਾਂ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੁੰਦੀ ਹੈ ਕਿ ਉਹ ਹਰ ਰੋਜ਼ ਨੇਮ ਦੇ ਨਾਲ ਹੀ ਅੰਮ੍ਰਿਤ ਵੇਲੇ ਉੱਠਦੀਆਂ ਹਨ। ਉੱਠ ਕੇ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੀਆਂ ਹਨ, ਫਿਰ ਇਸ਼ਨਾਨ ਕਰਕੇ gurbani ਦਾ ਪਾਠ ਕਰਨਾ ਜਾਂ ਜੋ ਵੀ ਉਹਨਾਂ ਦਾ ਨਿਤਨੇਮ ਹੈ ਕਿਸੇ ਵੀ ਧਰਮ ਦੇ ਵਿੱਚ, ਤਾਂ ਪਹਿਲਾਂ ਉਹ ਆਪਣੀ ਭਜਨ ਬੰਦਗੀ ਕਰਦੀਆਂ ਹਨ, ਪਰਮਾਤਮਾ ਦਾ ਨਾਮ ਜਪਦੀਆਂ ਹਨ। ਫਿਰ ਉਸ ਤੋਂ ਬਾਅਦ ਹੀ ਉਹ ਆਪਣੀ ਰਸੋਈ ਦੇ ਵਿੱਚ ਜਾ ਕੇ ਚਾਹ ਪਾਣੀ ਨਾਸ਼ਤਾ ਤਿਆਰ ਕਰਦੀਆਂ ਹਨ। ਪਰ ਸੰਗਤ ਜੀ, ਕੁਝ ਭੈਣਾਂ ਜਿਨ੍ਹਾਂ ਦਾ ਅਜੇ ਤੱਕ ਅੰਮ੍ਰਿਤ ਵੇਲੇ ਦਾ ਨਿਯਮ ਨਹੀਂ ਹੈ ਜਾਂ ਕਿਸੇ ਦੀ ਕੋਈ ਹੋਰ ਮਜਬੂਰੀ ਹੋ ਸਕਦੀ ਹੈ, ਜਿਸ ਤਰ੍ਹਾਂ ਰਾਤ ਨੂੰ ਲੇਟ ਸੁੱਤੇ ਜਾਂ ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਾ ਆਈ, ਕਿਸੇ ਵੀ ਕਾਰਨ ਦੇ ਕਰਕੇ ਉਹ ਸਵੇਰੇ ਜਲਦੀ ਨਹੀਂ ਉੱਠ ਪਾਉਂਦੀਆਂ। ਜੇ ਉੱਠਦੀਆਂ ਵੀ ਹਨ ਤਾਂ ਪੂਰੇ ਟਾਈਮ ਤੇ ਹੀ ਉੱਠਦੀਆਂ ਹਨ ਕਿ ਉੱਠਦਿਆਂ ਸਾਰ ਜਲਦੀ ਦੇ ਨਾਲ ਉਹ ਆਪਣੀ ਰਸੋਈ ਦੇ ਵਿੱਚ ਜਾ ਕੇ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਸ਼ੁਰੂ ਕਰ ਦਿੰਦੀਆਂ ਹਨ। ਸੰਗਤ ਜੀ, ਇੱਕ ਪਾਸੇ ਜਿਵੇਂ ਚਾਹ ਰੱਖ ਲਈ, ਫਿਰ ਨਾਲ ਆਪਣਾ ਮੂੰਹ ਹੱਥ ਧੋ ਆਉਂਦੀਆਂ ਹਨ, ਇਸੇ ਤਰ੍ਹਾਂ ਹੀ ਉਹ ਜਲਦੀ ਦੇ ਵਿੱਚ ਕੰਮ ਕਰਨੇ ਸ਼ੁਰੂ ਕਰ ਦਿੰਦੀਆਂ ਹਨ। ਤਾਂ ਭੈਣੋ, ਉਹਨਾਂ ਭੈਣਾਂ ਬੀਬੀਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਦੇਖੋ, ਪੂਰਾ ਦਿਨ ਆਪਾਂ ਆਪਣੇ ਘਰ ਦੇ ਕੰਮਕਾਰ ਹੀ ਕਰਨੇ ਹੁੰਦੇ ਹਨ। ਸਵੇਰੇ ਸਵੇਰ ਜਿਹੜਾ ਸਮਾਂ ਹੈ ਉਹਦੇ ਵਿੱਚ ਇੰਨਾ ਕਾਹਲਾਪਣ ਚੰਗਾ ਨਹੀਂ ਹੈ। ਇਹ ਤੋਂ ਚੰਗਾ ਕਿ ਆਪਾਂ ਔਖੇ ਸੌਖੇ ਹੋ ਕੇ ਦਸ ਪੰਦਰਾਂ ਮਿੰਟ ਪਹਿਲਾਂ ਉੱਠ ਪਈਏ, ਪਰ ਦਿਨ ਦੀ ਸ਼ੁਰੂਆਤ ਹਮੇਸ਼ਾ ਵਾਹਿਗੁਰੂ ਜੀ ਦੇ ਨਾਮ ਤੋਂ ਹੀ ਹੋਣੀ ਚਾਹੀਦੀ ਹੈ, ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਹੀ ਹੋਣੀ ਚਾਹੀਦੀ ਹੈ। ਸਵੇਰੇ ਸਵੇਰੇ ਸਾਡੇ ਮਨ ਦੇ ਵਿੱਚ ਕਾਹਲਾਪਣ ਨਹੀਂ ਆਉਣਾ ਚਾਹੀਦਾ, ਕਿਉਂਕਿ ਜੇ ਸਵੇਰੇ ਸਵੇਰੇ ਹੀ ਅਸੀਂ ਇੱਦਾਂ ਕਾਹਲੇਪਣ ਦੇ ਵਿੱਚ ਹੀ, ਹਫੜਾ ਦਫੜੀ ਵਿੱਚ ਹੀ ਉੱਠਦੇ ਹਾਂ, ਉੱਦਾਂ ਹੀ ਚਾਹ ਪਾਣੀ ਨਾਸ਼ਤਾ ਤਿਆਰ ਕਰਦੇ ਹਾਂ, ਤਾਂ ਫਿਰ ਪੂਰਾ ਦਿਨ ਹੀ ਇੱਦਾਂ ਭੱਜੋ ਭਜਾਈ ਵਿੱਚ ਨਿਕਲ ਜਾਂਦਾ ਹੈ। ਇਸ ਕਰਕੇ ਪਹਿਲਾਂ ਆਰਾਮ ਦੇ ਨਾਲ ਉੱਠੋ, ਉੱਠ ਕੇ ਕੋਈ ਪੰਜ ਦਸ ਮਿੰਟ ਵਾਹਿਗੁਰੂ ਜੀ ਦਾ ਨਾਮ ਜਪ ਲਓ।
ਫਿਰ ਤੁਸੀਂ ਜੇ ਤਾਂ ਇਸ਼ਨਾਨ ਕਰ ਸਕਦੇ ਹੋ ਕਰੋ, ਜਿਹੜੀਆਂ ਭੈਣਾਂ ਇਸ਼ਨਾਨ ਨਹੀਂ ਕਰਦੀਆਂ ਉਹ ਚੰਗੀ ਤਰ੍ਹਾਂ ਆਪਣਾ ਹੱਥ, ਮੂੰਹ, ਪੈਰ ਧੋ ਕੇ ਫਿਰ ਆਪਣੀ ਰਸੋਈ ਦੇ ਵਿੱਚ ਜਾਓ। ਰਸੋਈ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਸ਼ਬਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਹੀ ਕਰਨਾ ਹੈ। ਇਹ ਉਹਨਾਂ ਭੈਣਾਂ ਨੇ ਵੀ ਕਰਨਾ ਹੈ ਜਿਨ੍ਹਾਂ ਦਾ ਨਿਤਨੇਮ ਪੱਕਾ ਹੈ। ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੀਆਂ ਹਨ ਉਹ ਆਪਣੀ ਰਸੋਈ ਦੇ ਵਿੱਚ ਪਹਿਲਾ ਕਦਮ ਰੱਖਦਿਆਂ ਸਾਰ ਹੀ ਪਹਿਲਾਂ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰੋ ਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਵਾਹਿਗੁਰੂ ਜੀ ਨੂੰ ਜਿਵੇਂ ਵੀ ਜਿਹੜੇ ਵੀ ਸ਼ਬਦਾਂ ਦੇ ਵਿੱਚ ਤੁਸੀਂ ਸ਼ੁਕਰਾਨਾ ਭੇਜ ਸਕਦੇ ਹੋ, ਸ਼ੁਕਰਾਨਾ ਭੇਜੋ। ਸਤਿਗੁਰ ਸੱਚੇ ਪਾਤਸ਼ਾਹ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਦੋ ਵਕਤ ਦੀ ਰੋਟੀ ਦਿੱਤੀ ਹੈ। ਸਤਿਗੁਰ ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਦੇ ਨਾਲ ਹੀ ਸਾਨੂੰ ਇਹ ਖਾਣ ਪੀਣ ਨੂੰ ਮਿਲ ਰਿਹਾ ਹੈ। ਤੁਹਾਡੀ ਕਿਰਪਾ ਦੇ ਨਾਲ ਹੀ ਅਸੀਂ ਖਾਧਾ ਪੀਤਾ ਪਚਾ ਰਹੇ ਹਾਂ। ਭਾਵ ਕਿ ਜਿਵੇਂ ਤੁਸੀਂ ਜਿਹੜੇ ਵੀ ਸ਼ਬਦਾਂ ਦੇ ਵਿੱਚ ਸ਼ੁਕਰਾਨਾ ਕਰ ਸਕਦੇ ਹੋ, ਸ਼ੁਕਰਾਨਾ ਕਰੋ। ਤੇ ਫਿਰ ਜਦੋਂ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਹੈ ਉਦੋਂ ਵੀ ਨਾਲ ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਜਾਓ, ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ ਜਾਂ mool mantar ਦਾ ਜਾਪ ਕਰ ਲਓ। ਜਿਨ੍ਹਾਂ ਭੈਣਾਂ ਨੂੰ gurbani ਕੰਠ ਹੈ ਉਹ gurbani ਦਾ ਪਾਠ ਆਪਣੀ ਰਸੋਈ ਦੇ ਵਿੱਚ ਖੜ੍ਹ ਕੇ ਕਰ ਸਕਦੀਆਂ ਹਨ। ਪਰ ਸਵੇਰੇ ਸਵੇਰ ਦਾ ਜੋ ਵੀ ਪਹਿਲਾਂ ਚਾਹ ਪਾਣੀ ਨਾਸ਼ਤਾ ਤਿਆਰ ਹੁੰਦਾ ਹੈ, ਜੋ ਵੀ ਚੀਜ਼ ਘਰ ਦੇ ਸਾਨੂੰ ਤੁਸੀਂ ਖਵਾਉਂਦੇ ਪਿਆਉਂਦੇ ਹੋ, ਉਹ ਪਰਮਾਤਮਾ ਦਾ ਨਾਮ ਜਪਦੇ ਹੋਏ ਬਣਾਓ। ਇਹਦੇ ਵਿੱਚ ਤੁਹਾਡਾ ਵੀ ਭਲਾ ਹੋਣਾ ਹੈ ਤੇ ਬਾਕੀ ਸਾਰੇ ਘਰ ਦੇ ਜੀਆਂ ਦਾ ਵੀ ਭਲਾ ਹੋਵੇਗਾ। ਜਿਨ੍ਹਾਂ ਨੇ ਉਹ ਭੋਜਨ ਪ੍ਰਸ਼ਾਦਾ ਛਕਣਾ ਹੈ, ਤੁਹਾਡਾ ਭਲਾ ਇੰਜ ਹੋਣਾ ਹੈ ਕਿ ਸਵੇਰੇ ਸਵੇਰ ਜਿਹੜਾ ਵੇਲਾ ਹੈ ਤੁਸੀਂ ਪਰਮਾਤਮਾ ਜੀ ਦੀ ਭਜਨ ਬੰਦਗੀ ਦੇ ਵਿੱਚ ਲਾ ਦਿੱਤਾ ਹੈ। ਨਾਲੇ ਤੁਸੀਂ ਆਪਣੇ ਘਰ ਦਾ ਕੰਮ ਵੀ ਕਰ ਲਿਆ ਤੇ ਨਾਲ ਨਾਲ ਭਜਨ ਬੰਦਗੀ ਵੀ ਕਰ ਲਈ, ਅਤੇ ਤੁਹਾਡੀ ਕੀਤੀ ਹੋਈ ਭਜਨ ਬੰਦਗੀ ਦਾ ਅਸਰ ਤੁਹਾਡੀ ਬਣਾਈ ਹੋਈ ਹਰ ਉਸ ਚੀਜ਼ ਦੇ ਵਿੱਚ ਜਾਵੇਗਾ। ਭਾਵੇਂ ਤੁਸੀਂ ਚਾਹ ਬਣਾ ਰਹੇ ਹੋ, ਕਿਸੇ ਲਈ ਦੁੱਧ ਗਰਮ ਕਰ ਰਹੇ ਹੋ, ਭਾਵੇਂ ਤੁਸੀਂ ਕਿਸੇ ਨੂੰ ਪਾਣੀ ਗਰਮ ਕਰਕੇ ਦੇਣਾ ਹੈ, ਭਾਵੇਂ ਤੁਸੀਂ ਕਿਸੇ ਦੇ ਲਈ ਭੋਜਨ ਬਣਾ ਰਹੇ ਹੋ, ਜੋ ਵੀ ਚੀਜ਼ ਬਣਾਓਗੇ ਤੁਹਾਡਾ ਜਪਿਆ ਹੋਇਆ ਨਾਮ ਉਹ ਭੋਜਨ ਦੇ ਵਿੱਚ ਰਲ ਜਾਣਾ ਹੈ। ਕਿਉਂਕਿ ਸੰਗਤ ਜੀ ਸਿਆਣੇ ਕਹਿੰਦੇ ਹਨ, ਜਿਹਾ ਅੰਨ ਤੇਹਾ ਮਨ। ਜਿਵੇਂ ਭੋਜਨ ਪ੍ਰਸ਼ਾਦਾ ਸਾਡੀ ਜਿਸਮਾਨੀ ਲੋੜ ਹੈ ਤੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਸਾਡੀ ਰੂਹਾਨੀ ਖੁਰਾਕ ਹੈ। ਜਦੋਂ ਇਹ ਦੋਵੇਂ ਖੁਰਾਕਾਂ ਮਿਲ ਜਾਂਦੀਆਂ ਹਨ, ਫਿਰ ਜਿਸ ਵੀ ਜੀਅ ਦੇ ਅੰਦਰ ਇਹ ਖੁਰਾਕ ਜਾਵੇਗੀ, ਉਸ ਜੀਅ ਦੇ ਅੰਦਰੋਂ ਬਾਹਰੋਂ ਪਤਾ ਨਹੀਂ ਕਿੰਨੇ ਕੁ ਦੁੱਖ ਰੋਗ ਕੱਟੇ ਜਾਣਗੇ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਤੇ ਜਿਨ੍ਹਾਂ ਨੇ ਇਹ ਭਲਾ ਕੰਮ ਕੀਤਾ ਜਿਹਦੇ ਕਰਕੇ ਕਿਸੇ ਦਾ ਭਲਾ ਹੋ ਰਿਹਾ ਹੈ, ਉਹਦੇ ਉੱਤੇ ਵੀ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੋਣੀ ਹੈ। ਸੋ ਇਹ ਕੰਮ ਤਾਂ ਜ਼ਰੂਰ ਕਰਨਾ ਹੈ। ਕੁਝ ਭੈਣਾਂ ਨੇ ਜਦੋਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹਨ, ਉਹ ਆਪੋ ਆਪਣੇ ਹਿਸਾਬ ਦੇ ਨਾਲ ਹਰ ਘਰ ਦਾ ਕੋਈ ਨਾ ਕੋਈ ਆਪ ਦਾ ਰਿਵਾਜ ਹੁੰਦਾ ਹੈ ਜਾਂ ਕੋਈ ਨੇਮ ਕਹਿ ਲਓ। ਜਿਵੇਂ ਕੁਝ ਭੈਣਾਂ ਬੀਬੀਆਂ ਰੋਟੀਆਂ ਬਣਾਉਣ ਲੱਗਦੀਆਂ ਹਨ, ਪਹਿਲਾਂ ਤਵੇ ਦੇ ਉੱਤੇ ਨਮਕ ਪਾ ਦਿੰਦੇ ਹਨ, ਉਹਨਾਂ ਨੂੰ ਲੱਗਦਾ ਹੈ ਇੰਜ ਸਾਡੇ ਘਰ ਦੇ ਵਿੱਚ ਬਰਕਤ ਆਵੇਗੀ। ਕੁਝ ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਣ ਲੱਗਿਆਂ ਜੋ ਤਵੇ ਦੇ ਉੱਤੇ ਪਹਿਲੀ ਰੋਟੀ ਪਾਉਂਦੀਆਂ ਹਨ, ਉਹ ਰੋਟੀ ਨੂੰ ਕੱਢ ਕੇ ਸਾਈਡ ਤੇ ਰੱਖ ਦਿੰਦੀਆਂ ਹਨ ਤੇ ਉਹ ਰੋਟੀ ਕਿਸੇ ਜਾਨਵਰ, ਕਿਸੇ ਪੰਛੀ ਨੂੰ ਪਾਉਂਦੀਆਂ ਹਨ। ਉਹ ਵੀ ਕਹਿੰਦੀਆਂ ਹਨ ਕਿ ਇੱਦਾਂ ਸਾਡੇ ਘਰ ਦੇ ਵਿੱਚ ਬਰਕਤ ਆਵੇਗੀ, ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਵੇਗੀ। ਬਜ਼ੁਰਗਾਂ ਨੇ ਦੱਸਿਆ ਅਸੀਂ ਇੱਦਾਂ ਤਾਂ ਕਰਦੇ ਹਾਂ। ਚਲੋ ਇਹ ਤਾਂ ਚੰਗਾ ਕੰਮ ਹੈ, ਨੇਕ ਕੰਮ ਹੈ ਕਿ ਆਪਾਂ ਉਹ ਰੋਟੀ ਕੱਢੀ ਹੈ, ਉਹ ਕਿਸੇ ਪਸ਼ੂ ਦੇ, ਕਿਸੇ ਪੰਛੀ ਦੇ ਮੂੰਹ ਦੇ ਵਿੱਚ ਜਾਵੇਗੀ। ਤਾਂ ਬੇਜ਼ਬਾਨਾਂ ਨੂੰ ਕੁਝ ਖਾਣ ਪੀਣ ਨੂੰ ਦੇਣਾ ਭਲੇ ਦਾ ਕੰਮ ਹੈ। ਇਹ ਕਰਨ ਤੋਂ ਆਪਾਂ ਰੋਕਣਾ ਨਹੀਂ ਹੈ। ਤਾਂ ਸੰਗਤ ਜੀ, ਤੁਸੀਂ ਕਰੋ ਜੋ ਕਰਦੇ ਹੋ, ਪਰ ਨਾਲ ਨਾਲ ਇਹ ਜ਼ਰੂਰ ਕਰੋ ਕਿ ਪਰਮਾਤਮਾ ਦਾ ਨਾਮ ਜਪਦੇ ਹੋਏ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਤਿਆਰ ਕਰੋ, ਫਿਰ ਤੁਸੀਂ ਇਹਦਾ ਰਿਜ਼ਲਟ ਜ਼ਰੂਰ ਦੇਖੋਗੇ। ਅਤੇ ਜੋ ਭੈਣਾਂ ਤਵੇ ਦੇ ਉੱਤੇ ਪਾਈ ਹੋਈ ਪਹਿਲੀ ਰੋਟੀ ਕੱਢਦੀਆਂ ਹਨ, ਉਹ ਭੈਣਾਂ ਇਹ ਧਿਆਨ ਦਿਆ ਕਰੋ ਕਿ ਜਿਹੜੀ ਰੋਟੀ ਤੁਸੀਂ ਪੰਛੀਆਂ ਦੇ ਲਈ ਜਾਂ ਜਾਨਵਰਾਂ ਦੇ ਲਈ ਕੱਢੀ ਹੈ, ਸਿਰਫ ਛੱਤ ਦੇ ਉੱਤੇ ਸੁੱਟ ਦਿੱਤੀ ਜਾਂ ਗਲੀ ਦੇ ਵਿੱਚ ਸੁੱਟ ਦਿੱਤੀ, ਇਹ ਕਾਫੀ ਨਹੀਂ ਹੈ। ਇਹ ਵੀ ਦੇਖੋ ਕਿ ਜਿਹੜੀ ਰੋਟੀ ਤੁਸੀਂ ਉਹਨਾਂ ਜਾਨਵਰਾਂ ਦੇ ਵਾਸਤੇ ਕੱਢੀ ਹੈ, ਉਹਨਾਂ ਨੇ ਖਾਧੀ ਵੀ ਹੈ ਜਾਂ ਨਹੀਂ। ਤਾਂ ਕੋਲ ਖੜ੍ਹ ਕੇ ਖਵਾ ਕੇ ਆਓ, ਪਰ ਇਹ ਨਾ ਹੋਵੇ ਕਿ ਅੰਨ ਪੈਰਾਂ ਦੇ ਵਿੱਚ ਰੁਲਦਾ ਰਹੇ, ਇਹਦਾ ਖਾਸ ਧਿਆਨ ਰੱਖੋ। ਜੇ ਤੁਹਾਡੇ ਆਸ-ਪਾਸ ਕੋਈ ਵੀ ਪੰਛੀ ਪਰਿੰਦਾ ਨਹੀਂ ਆ ਜਾਂ ਕੋਈ ਵੀ ਜਾਨਵਰ ਨਹੀਂ ਹੈ, ਤਾਂ ਪਰ ਤੁਸੀਂ ਹਰ ਰੋਜ਼ ਰੋਟੀ ਕੱਢ ਦਿੰਦੇ ਹੋ ਤੇ ਉਹਨਾਂ ਦੇ ਨਾਮ ਦੀ ਰੋਟੀ ਛੱਤ ਤੇ ਸੁੱਟ ਦਿੰਦੇ ਹੋ ਜਾਂ ਗਲੀ ਦੇ ਵਿੱਚ ਇੱਕ ਸਾਈਡ ਤੇ ਰੱਖ ਦਿੰਦੇ ਹੋ, ਪਰ ਉਹ ਖਾ ਹੀ ਨਹੀਂ ਰਹੇ, ਤਾਂ ਫਿਰ ਕੀ ਫਾਇਦਾ ਹੋਣਾ? ਤਾਂ ਫਿਰ ਤੁਸੀਂ ਇੰਝ ਕਰ ਸਕਦੇ ਹੋ ਕਿ ਜਿੰਨਾ ਤੁਸੀਂ ਅੰਨ ਦਾ ਦਸਵੰਧ ਕੱਢਦੇ ਹੋ, ਇੱਕ ਰੋਟੀ ਦਾ ਕੱਢਦੇ ਹੋ, ਓਨਾ ਕੁ ਆਟਾ ਸਾਈਡ ਤੇ ਕੱਢ ਕੇ ਰੱਖ ਦਿਆ ਕਰੋ। ਫਿਰ ਜਦੋਂ ਉਹ ਆਟਾ ਤੁਹਾਨੂੰ ਲੱਗੇ ਕਿ ਕੋਈ ਚਾਰ ਪ੍ਰਸ਼ਾਦਿਆਂ ਜੋਗਾ ਹੋ ਗਿਆ ਹੈ, ਕੌਲੀ ਆਟੇ ਦੀ ਹੋ ਗਈ ਹੈ, ਤਾਂ ਉਹ ਕੌਲੀ ਆਟੇ ਦੀ ਆਪਾਂ ਗੁਰੂ ਘਰ ਲਿਜਾ ਕੇ ਪਾ ਸਕਦੇ ਹਾਂ, ਗੁਰੂ ਕੇ ਬਣ ਰਹੇ ਲੰਗਰਾਂ ਦੇ ਵਿੱਚ ਪਾ ਸਕਦੇ ਹਾਂ, ਕਿਸੇ ਵੀ ਧਾਰਮਿਕ ਸਥਾਨ ਤੇ ਦੇ ਕੇ ਆ ਸਕਦੇ ਹਾਂ, ਜਾਂ ਤੁਹਾਡੇ ਆਸ-ਪਾਸ ਕੋਈ ਗਰੀਬ ਹੈ, ਉਹਨੂੰ ਭੋਜਨ ਪ੍ਰਸ਼ਾਦਾ ਬਣਾ ਕੇ ਦੇ ਸਕਦੇ ਹੋ। ਇਹ ਵੀ ਤਰੀਕਾ ਠੀਕ ਹੈ, ਬਾਕੀ ਤੁਸੀਂ ਕਰਨੀ ਆਪਣੀ ਮਰਜ਼ੀ ਹੈ, ਇਹ ਆਪਣੇ ਵੱਲੋਂ ਇੱਕ ਸਲਾਹ ਹੈ। ਪਰ ਨਾਲ ਨਾਲ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਜਪਿਆ ਕਰੋ। ਹਰ ਰੋਜ਼ ਰੋਟੀ ਬਣਾਉਣ ਵੇਲੇ ਵਾਹਿਗੁਰੂ ਜੀ ਦਾ ਨਾਮ ਜਪਦੇ ਹੋਏ ਜਾਂ ਤੁਸੀਂ ਜਿਸ ਵੀ ਨਾਮ ਦੇ ਨਾਲ ਪਰਮਾਤਮਾ ਨੂੰ ਯਾਦ ਕਰਦੇ ਹੋ, ਉਹਨਾਂ ਦਾ ਨਾਮ ਜਪਦੇ ਹੋਏ ਤੁਸੀਂ ਆਪਣਾ ਭੋਜਨ ਪ੍ਰਸ਼ਾਦਾ ਬਣਾ ਕੇ ਦੇਖੋ। ਸੰਗਤ ਜੀ, ਤੁਹਾਨੂੰ ਇਹਦੇ ਬਹੁਤ ਹੀ ਚੰਗੇ ਰਿਜ਼ਲਟ ਮਿਲਣਗੇ। ਇਸੇ ਤਰ੍ਹਾਂ ਫਿਰ ਜਦੋਂ ਆਪ ਬਾਕੀ ਘਰ ਦੇ ਕੰਮ ਕਾਰ ਕਰਦੇ ਹਾਂ, ਝਾੜੂ ਫੇਰਦੇ ਹਾਂ, ਪੋਚਾ ਲਗਾਉਂਦੇ ਹਾਂ, ਕੱਪੜੇ ਧੋਂਦੇ ਹਾਂ, ਮਤਲਬ ਸਾਰੇ ਕੰਮ ਜੋ ਵੀ ਆਪਣੇ ਘਰ ਦੇ ਵਿੱਚ ਹੁੰਦੇ ਹਨ, ਉਹ ਕੰਮਾਂ ਨੂੰ ਆਪਾਂ ਕਰਦੇ ਹੋਏ ਵੀ ਨਾਲ ਨਾਲ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ। ਵਾਹਿਗੁਰੂ ਜੀ ਸਾਨੂੰ ਖੁਦ ਸਵਾਸ ਸਵਾਸ ਸਿਮਰਨ ਕਰਨ ਨੂੰ ਕਿਹਾ ਹੈ ਕਿ ਹਰ ਵੇਲੇ ਸਾਡੇ ਹਰ ਸਾਹ ਦੇ ਨਾਲ ਵਾਹਿਗੁਰੂ ਜੀ ਦਾ ਨਾਮ ਚੱਲਣਾ ਚਾਹੀਦਾ ਹੈ। ਫਿਰ ਕੰਮ ਧੰਦੇ ਕਰਦੇ ਹੋਇਆਂ ਤੁਸੀਂ ਵਾਹਿਗੁਰੂ ਜੀ ਦਾ ਜਾਪ ਵੀ ਕਰ ਸਕਦੇ ਹੋ, mool mantar ਜੀ ਦਾ ਜਾਪ ਵੀ ਕਰ ਸਕਦੇ ਹੋ। ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਬੇਨਤੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।